ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਰਹੋਗੇ। ਅੱਜ ਮੈਂ ਤੁਹਾਨੂੰ ਪੰਜਾਬ ਦੇ ਨੰਗਲ ਡੈਮ ਦੇ ਨਾਲ ਹੀ ਨਿਆ ਨੰਗਲ ਹੈ, ਨਿਆ ਨੰਗਲ ਦੇ ਵਿੱਚ ਹੀ ਗੁਰਦੁਆਰਾ ਸ਼੍ਰੀ ਭਿਭੌਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲਿਆਂ ਨੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਪਲ, ਤੇਰਾਂ ਘੜੀਆਂ ਇਸ ਸਥਾਨ ਤੇ ਠਹਿਰੇ, ਜਿੱਥੇ ਉਹਨਾਂ ਨੇ ਸ਼੍ਰੀ ਚੌਪਾਈ ਸਾਹਿਬ ਜੀ ਦੀ ਰਚਨਾ ਕੀਤੀ। ਇਸ ਸਥਾਨ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਐਤਵਾਰ ਨੂੰ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਹਾਂ। ਤੁਹਾਨੂੰ ਮੈਂ ਗੁਰਦੁਆਰਾ ਸ਼੍ਰੀ ਭੰਭੋਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਆਓ ਚੱਲਦੇ ਹਾਂ ਧਾਰਮਿਕ ਸਥਾਨ ਤੇ। ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾ ਰਹੇ ਹਾਂ ਹੋਰਡਿੰਗ, ਗੁਰਦੁਆਰਾ ਸ਼੍ਰੀ ਭੰਭੋਰ ਸਾਹਿਬ, ਪਾਤਸ਼ਾਹੀ ਦਸਵੀਂ। ਇਸ ਪ- ਪਵਿੱਤਰ ਸਥਾਨ ਤੇ ਚੌਪਾਈ ਸਾਹਿਬ ਜੀ ਦੇ ਉਚਾਰਨ ਕੀਤਾ ਗਿਆ ਸੀ। ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਗੁਰੂ ਘਰ ਭੰਭੋਰ ਸਾਹਿਬ।
ਪਤਾ ਹੀ ਨਹੀਂ ਲੱਗਦਾ।
ਵੱਡੀ ਗਿਣਤੀ ਵਿੱਚ ਸੰਗਤ ਗੱਡੀਆਂ, ਮੋਟਰਸਾਈਕਲਾਂ, ਚਿੱਟੇ ਹਾਥੀਆਂ ਤੇ ਨਤਮਸਤਕ ਹੋਣ ਲਈ ਪਹੁੰਚੇ ਨੇ। ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ ਸੰਗਤਾਂ ਦਾ। ਨਿਆ ਨੰਗਲ ਤੋਂ ਡੇਢ ਦੋ ਕਿਲੋਮੀਟਰ ਦੂਰੀ ਤੇ ਭੰਭੋਰ ਸਾਹਿਬ, ਪਿੰਡ ਭੰਭੋਰ ਹੈ ਗੁਰਦੁਆਰਾ।
ਜਿਹੜਾ ਪ੍ਰਭਾ ਦੇ ਮਤਲਬ ਦਿਖਾਇਆ ਕਲਰ ਦਾ ਫਰਕ ਹੈ ਥੋੜੀ ਜਿਹੀ ਡਿਜ਼ਾਈਨਿੰਗ ਭਾਰਤੀ ਦਾ।
ਜਿਹੜੇ ਆਏ ਨੇ ਪਤਾ ਉਸ ਦੁਕਾਨ ਨਾਲ ਕੁੜੀ ਵਾਲੇ ਆ।
ਨਹੀਂ ਨਹੀਂ,
ਇਹਨਾਂ ਨੂੰ
ਕਿਉਂਕਿ ਇਹਨਾਂ ਨੇ ਕਿਹੜਾ ਲਿਆ। ਮੈਂ ਤਾਂ ਇਹ ਪੁੱਛਿਆ ਸੀ ਜੀ, ਜਿਹੜੀ ਇਹ ਕੰਮ ਵਾਲੀ ਲੱਗੀ ਹੈ, ਮੈਂ ਕਿਹਾ ਵੀ ਇਹਨਾਂ ਨੂੰ ਦੇਣਾ ਤਾਂ ਦੱਸ ਦਿਓ। ਕਹਿੰਦੀ ਨਹੀਂ ਨਹੀਂ ਨਹੀਂ, ਕੁਛ ਨਹੀਂ ਦੇਣਾ, ਕੁਛ ਨਹੀਂ ਦੇਣਾ, ਬਸ ਬਸ।
ਹਾਂ, ਮੈਨੂੰ ਪੁੱਛ ਨਹੀਂ ਆ ਜਵਾਬ ਚੱਲ ਰਹੀ ਹੈ।
ਗੋਬਿੰਦ ਸਿੰਘ ਜੀ ਨੇ ਚੌਪਾਈ ਸਾਹਿਬ ਦੀ ਇਸ ਸਥਾਨ ਤੇ ਰਚਨਾ ਕੀਤੀ ਸੀ। ਦਿਨ ਐਤਵਾਰ ਹੋਣ ਕਰਕੇ ਗੁਰਦੁਆਰਾ ਸਾਹਿਬ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਇਸ ਸਥਾਨ ਤੇ ਪਹੁੰਚਦੀਆਂ ਨੇ। ਤੁਹਾਨੂੰ ਅਸੀਂ ਇਹ ਜੋ ਸੰਗਤਾਂ ਦੀ ਭੀੜ ਦਿਖਾ ਰਹੇ ਹਾਂ, ਗੱਡੀਆਂ ਦਾ ਜਮਾਵੜਾ ਲੱਗਿਆ ਹੋਇਆ ਇਸ ਸਥਾਨ ਤੇ। ਭਾਵੇਂ ਸਵੇਰ ਤੋਂ ਬਰਸਾਤ ਪੈ ਰਹੀ ਹੈ।